ਕੈਪਟਨ ਸਰਕਾਰ ਨੇ ਵਿਧਾਨ ਸਭਾ 'ਚ ਕਿਹਾ ਸੀ ਕਿ ਥਰਡ ਪਾਰਟੀ ਆਡਿਟ ਹੋਵੇਗਾ, ਪਰ ਕਾਂਗਰਸ ਦੇ ਇੱਕ ਐਮਐਲਏ ਕਹਿ ਰਹੇ ਨੇ social audit ਹੋਣਾ ਚਾਹੀਦਾ ਹੈ। ਐਮਐਲਏ ਨੇ ਅਮਰਿੰਦਰ ਸਿੰਘ Raja Warring ਸਾਡੇ ਨਾਲ ਨੇ। Raja Warring ਜੀ, ਸਭ ਤੋਂ ਪਹਿਲਾਂ ਤੁਹਾਡੀ ਕੀ ਮੰਗ ਆ ਕਿ social audit ਬਾਰੇ?
ਮੈਂ ਇਹ ਚਾਹੁੰਦਾ ਕਿ ਜਿਸ ਤਰ੍ਹਾਂ ਜਿੱਥੇ ਜਿੱਥੇ ਫਜ਼ੂਲ ਖਰਚੀ ਹੋਈ ਹੈ, ਜਿਹੜੇ ਕੰਮਾਂ ਕਾਰਾਂ ਤੇ ਹੋਈ ਹੈ, ਖਾਸ ਕਰਕੇ ਪੰਚਾਇਤ ਡਿਪਾਰਟਮੈਂਟ ਦੇ ਅੰਦਰ, ਅੱਜ ਵੀ ਮੈਂ ਮਿਨਿਸਟਰ ਸਾਹਿਬ ਨੂੰ ਮਿਲ ਕੇ ਇਹ ਗੱਲ ਰੱਖੀ ਹੈ ਕਿ ਕਰੋੜਾਂ ਰੁਪਇਆ ਇੱਕ ਪਿੰਡ ਦੇ ਅੰਦਰ 3-3 ਕਰੋੜ ਰੁਪਇਆ ਦਿੱਤਾ ਹੈ, ਕਿਸੇ ਛੱਪੜ ਦੀ ਸਫਾਈ ਵਾਸਤੇ ਕਿਸੇ ਤੇ ਕਰੋੜ ਰੁਪਇਆ ਲੱਗ ਗਿਆ, ਹੋਰ ਕੰਮਾਂ ਵਾਸਤੇ, ਗਲੀਆਂ ਨਾਲੀਆਂ ਵਾਸਤੇ। ਮੈਂ ਮੰਗ ਰੱਖੀ ਹੈ ਕਿ ਇੱਕ social audit ਹੋਣਾ ਚਾਹੀਦਾ ਹੈ। ਤਮਾਮ ਆਫੀਸਰ ਸਾਹਿਬਾਨ ਉੱਥੇ ਬੈਠਣ, BDPO ਬੈਠੇ, ਜੇਈ ਜੇਐਨ ਬੈਠੇ, ਐਕਸੀਅਨ ਪੰਚਾਇਤੀ ਰਾਜ ਬੈਠੇ, ਤਿੰਨ ਆਫੀਸਰਾਂ ਦਾ ਕੰਮ ਹੈ ਔਰ ਪਿੰਡ ਦੀ ਪੰਚਾਇਤ ਨੂੰ ਇੱਕ ਹੋਕਾ ਦੇ ਕੇ ਸੱਦਿਆ ਜਾਵੇ ਅਨਾਉਂਸਮੈਂਟ ਦੇ ਰਾਹੀਂ ਕਿ ਸਾਰੇ ਲੋਕ ਇਸ social audit 'ਚ ਹਿੱਸਾ ਲਓ ਔਰ ਉੱਥੇ ਵਾਰ-ਵਾਰ ਦੱਸਿਆ, ਬੋਲ ਕੇ ਦੱਸਿਆ ਜਾਵੇ ਕਿ ਫਲਾਨੀ ਗਲੀ ਵਾਸਤੇ 3 ਲੱਖ ਰੁਪਇਆ, ਫਲਾਨੀ ਧਰਮਸ਼ਾਲਾ ਵਾਸਤੇ 15 ਲੱਖ ਰੁਪਇਆ, ਫਲਾਨੇ ਗਰਾਊਂਡ ਵਾਸਤੇ 12 ਲੱਖ ਰੁਪਇਆ, ਫਲਾਨੇ ਛੱਪੜ ਵਾਸਤੇ 70 ਲੱਖ ਰੁਪਇਆ।
ਪਰ ਥਰਡ ਪਾਰਟੀ ਆਡਿਟ 'ਚ ਵੀ ਤਾਂ ਸਾਰਾ ਕੁਝ ਇਹ ਤੈਅ ਕੀਤਾ ਜਾਊਗਾ, ਸਾਰਾ ਕੁਝ ਦੇਖਿਆ ਜਾਊ। ਪ੍ਰੋਬਲਮ ਕੀ ਹੈ ਕਿ social audit ਹੀ ਕਿਉਂ ਹੋਵੇ?
ਮੈਂ ਇਹ ਚਾਹੁੰਦਾ ਕਿ ਥਰਡ ਪਾਰਟੀ ਆਡਿਟ ਹੋਵੇ। ਅਗਰ ਚੀਫ ਮਿਨਿਸਟਰ ਸਾਹਿਬ ਔਰ ਸਰਕਾਰ ਚਾਹੁੰਦੀ ਹੈ, ਬਿਲਕੁਲ ਥਰਡ ਪਾਰਟੀ ਆਡਿਟ ਹੋਣਾ ਚਾਹੀਦਾ ਹੈ, ਬਟ social audit ਦੇ ਨਾਲ ਇੱਕ ਪਬਲਿਕ ਪਰਸੈਪਸ਼ਨ ਬਣੇਗਾ। ਜਦ ਅਸੀਂ ਕਿਸੇ ਨੂੰ ਉਹ, ਕਿਉਂਕਿ ਕੁਤਾਹੀਆਂ ਬਹੁਤ ਹੋਈਆਂ, ਨਜਾਇਜ਼ ਪੈਸੇ ਦੀ ਦੁਰਵਰਤੋਂ ਬਹੁਤ ਹੋਈ ਹੈ, ਪੰਜਾਬ ਦੇ ਸਿਰ ਇੰਨਾ ਕਰਜ਼ਾ ਇਸੇ ਕਰਕੇ ਹੋਇਆ ਕਿ ਬਾਦਲ ਸਾਹਿਬ ਨੇ ਸੰਗਤ ਦਰਸ਼ਨਾਂ ਦਰਮਿਆਨ ਕਰੋੜਾਂ ਰੁਪਇਆ ਪਿੰਡਾਂ ਦੇ ਵਿੱਚ ਸਿੱਟਿਆ, 10-10 ਕਰੋੜ ਸੱਤ। ਮੇਰੇ ਹਲਕੇ ਦੇ ਵਿੱਚ 30 ਕਰੋੜ ਰੁਪਇਆ ਲਗਭਗ ਗਿੱਦੜਬਾਹਾ 'ਚ ਲੱਗਿਆ, ਲੇਕਿਨ ਕਿਤੇ ਦਿਖਾਈ ਨਹੀਂ ਦਿੰਦਾ। ਮੈਂ ਚਾਹੁੰਦਾ ਜਦ social audit ਹੋਏਗਾ, ਪੰਜਾਬ ਪਿੰਡ ਦੀ ਜਨਤਾ ਉੱਥੇ ਬੈਠੀ ਹੋਊਗੀ, ਉਹਨੂੰ ਪਤਾ ਲੱਗੇਗਾ ਕਿ ਇਹ ਕੋਈ ਨਜਾਇਜ਼ ਨਹੀਂ ਹੋ ਰਿਹਾ ਕਿ 3 ਕਰੋੜ ਪਿੰਡ 'ਚ ਆਇਆ ਤੇ ਲੇਕਿਨ ਲੱਗਿਆ 70 ਲੱਖ ਰੁਪਇਆ। ਉੱਥੇ ਮੀਡੀਆ ਵੀ ਹੋਏਗਾ, ਪਬਲਿਕ ਹੋਏਗੀ, ਲੋਕ ਇਹ ਕਹਿਣਗੇ ਕਿ ਜਿਨ੍ਹਾਂ ਨੇ ਕੁਤਾਹੀ ਕੀਤੀ ਹੈ ਔਰ ਇੱਕ ਪਬਲਿਕ 'ਚ ਡਰ ਬੈਠੇਗਾ, ਇਹਨਾਂ ਦੇ ਨੁਮਾਇੰਦਿਆਂ 'ਚ ਡਰ ਬੈਠੇਗਾ ਕਿ ਜਿਹੜਾ ਵੀ ਅੱਜ ਤੋਂ ਬਾਅਦ ਕੋਈ ਇਸ ਤਰ੍ਹਾਂ ਦਾ ਘਪਲਾ ਕਰੇਗਾ, ਸਰਕਾਰ social audit ਵੀ ਕਰੇਗੀ, ਥਰਡ ਪਾਰਟੀ ਆਡਿਟ ਵੀ ਕਰੇਗੀ ਔਰ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਲੋਕਾਂ ਤੇ ਹੋਊਗੀ ਜਿਨ੍ਹਾਂ ਨੇ ਘਪਲਾ ਕੀਤਾ।
ਚੋਣਾਂ ਤੋਂ ਪਹਿਲਾਂ ਜਦੋਂ ਅਸੀਂ ਭਾਸ਼ਣ ਸੁਣਦੇ ਸੀ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਹੋਰ ਲੀਡਰਾਂ ਦੇ, ਤਾਂ ਲਗਾਤਾਰ ਅਕਾਲੀਆਂ ਦੇ ਮੰਤਰੀਆਂ ਨੂੰ ਕਿਹਾ ਜਾਂਦਾ ਸੀ ਕਿ ਸਰਕਾਰ ਆ ਜਾਣ ਦਿਓ, ਇਹਨਾਂ ਖਿਲਾਫ ਕੇਸ ਖੋਲ੍ਹਾਂਗੇ ਕਿਉਂਕਿ ਇਹਨਾਂ ਨੇ ਘਪਲੇ ਕੀਤੇ ਨੇ। ਲਗਾਤਾਰ ਇਹ ਗੱਲ ਹੁੰਦੀ ਸੀ, ਪਰ ਹੁਣ ਪੂਰੀ ਦੇ ਪੂਰੇ ਪੋਲੀਟੀਕਲ ਡਿਸਕੋਰਸ ਚੋਂ ਨਾਮ ਆਊਟ ਨੇ, ਪੂਰੇ ਦੇ ਪੂਰੇ ਪੋਲੀਟੀਕਲ ਡਿਸਕੋਰਸ ਚੋਂ ਗੱਲ ਨਹੀਂ ਹੈਗੀਗੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਉੱਥੇ ਤੱਕ ਜਾਣਾ ਚਾਹੀਦਾ।
ਮੈਨੂੰ ਲੱਗਦਾ ਕਿ ਸਰਕਾਰ ਹਜੇ, ਕਿਉਂਕਿ ਬੜਾ ਕੰਮ ਖਰਾਬ ਹੋਇਆ ਸੀ ਪਿਆ ਸੀ 10 ਸਾਲਾਂ ਦਾ, ਕੈਪਟਨ ਸਾਹਿਬ ਬੜੀ ਮੈਂ ਸਮਝ ਲਾਂ ਕਿ ਦਿਮਾਗ ਲਾ ਕੇ ਕਿੱਦਾਂ ਸਰਕਾਰ ਨੂੰ ਚਲਾਉਣਾ ਹੈ, ਕਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਇਨਸਾਫ ਦੇਣਾ ਹੈ, ਪੰਜਾਬ ਦੀ ਸਰਕਾਰ ਦੀ ਕੀ ਛਵੀ ਹੋਣੀ ਚਾਹੀਦੀ ਹੈ। ਅਸੀਂ ਪਹਿਲਾਂ ਉਸ ਕੰਮ ਤੇ ਲੱਗੇ ਹੋਏ ਹਾਂ। ਮੈਨੂੰ ਲੱਗਦਾ ਕਿ ਜਿਨ੍ਹਾਂ ਲੋਕਾਂ ਨੇ ਇਸ ਤਰ੍ਹਾਂ ਦੇ ਧੱਕੇਸ਼ਾਹੀਆਂ ਕੀਤੀਆਂ, ਜਿਨ੍ਹਾਂ ਲੋਕਾਂ ਨੇ ਘਪਲੇਬਾਜ਼ੀਆਂ ਕੀਤੀਆਂ, ਜਿਨ੍ਹਾਂ ਲੋਕਾਂ ਦੇ ਕੋਈ ਡਰੱਗਸ 'ਚ ਨਾਂ ਹੈ, ਜਿਨ੍ਹਾਂ ਲੋਕਾਂ ਦੇ ਕੋਈ ਹੋਰ ਕਾਸੇ 'ਚ ਨਾਂ ਹੈ, ਬਿਲਕੁਲ ਉਹਨਾਂ ਨੂੰ ਬਣਦੀ ਸਜ਼ਾ ਸਰਕਾਰ ਨੂੰ ਦੇਣੀ ਵੀ ਚਾਹੀਦੀ ਹੈ ਔਰ ਲੋਕ ਵੀ ਇਹ ਮੰਗ ਰੱਖਦੇ ਹੈ। ਔਰ ਮੈਨੂੰ ਲੱਗਦਾ ਸਮਾਂ ਆਉਣ ਤੇ ਸਰਕਾਰ ਦਾ ਹਜੇ ਪਹਿਲੇ 15-20 ਦਿਨ ਹੋਏ ਹੈ, ਉਹ ਸਮਾਂ ਆਉਣ ਤੇ ਸਭ ਕੁਝ ਹੋਏਗਾ ਔਰ ਸਾਡੀ ਮੰਗ ਵੀ ਹੈ।
Raja Warring ਸਿਰਫ ਐਮਐਲਏ ਰਹੇਗਾ ਜਾਂ ਮੰਤਰੀ ਬਣਨ ਜਾ ਰਿਹਾ, ਕੋਈ ਅਹੁਦਾ ਮਿਲਣ ਜਾ ਰਿਹਾ ਸਰਕਾਰ 'ਚ?
ਮੈਂ ਪਹਿਲਾਂ ਵੀ ਕਈ ਵਾਰੀ ਕਹਿ ਚੁੱਕਿਆ ਕਿ ਕਾਂਗਰਸ ਪਾਰਟੀ ਦੀ ਬੜੀ ਵੱਡੀ ਦੇਣ ਹੈ ਕਿ ਇੱਕ ਆਮ ਬੰਦੇ ਨੂੰ, ਜਿਹਦਾ ਕੋਈ ਪਰਿਵਾਰਿਕ ਰਾਜਨੀਤਿਕ ਪਿਛੋਕੜ ਨਹੀਂ ਸੀ, ਉਹਨੂੰ ਦੂਸਰੀ ਵਾਰੀ ਕਾਂਗਰਸ ਪਾਰਟੀ ਨੇ ਐਮਐਲਏ ਬਣਨ ਦਾ ਮੌਕਾ ਦਿੱਤਾ। ਐਮਐਲਏ ਰੱਖਣਗੇ, ਮੈਂ ਕਹਿੰਦਾ ਐਮਐਲਏ ਵੀ ਛੱਡ ਕੇ ਚਾਹੇ ਚੌਕੀਦਾਰ ਬਣਾ ਦੇਣ, ਮੈਂ ਤਦ ਵੀ ਕੰਮ ਕਰਾਂਗਾ। ਜੋ ਸਰਕਾਰ ਸਮਝੇਗੀ, ਕੈਪਟਨ ਅਮਰਿੰਦਰ ਸਿੰਘ ਸਾਹਿਬ ਮੁਨਾਸਿਬ ਸਮਝਣਗੇ ਜਾਂ ਰਾਹੁਲ ਗਾਂਧੀ ਜੀ ਸਮਝਣਗੇ, ਜਿੱਥੇ ਵੀ ਉਹ ਕੰਮ ਦੇਣਗੇ, ਚਾਹੇ ਉਹ ਚੌਕੀਦਾਰੇ ਦਾ ਹੋਵੇ, ਚਾਹੇ ਉਹ ਐਮਐਲਏ ਦਾ ਹੋਵੇ, ਚਾਹੇ ਕਿਸੇ ਹੋਰ ਅਹੁਦੇ ਦਾ ਹੋਵੇ, ਮੈਂ ਕਰਾਂਗਾ।
ਤੁਹਾਨੂੰ ਲੱਗਦਾ ਕਿ ਇੱਕ ਗੱਲ ਬਾਰ-ਬਾਰ ਕਹੀ ਜਾਂਦੀ ਹੈ ਕਿ ਖੁਦ ਕੈਪਟਨ ਅਮਰਿੰਦਰ ਸਿੰਘ ਵੀ ਕਹਿੰਦੇ ਨੇ, ਮਨਪ੍ਰੀਤ ਬਾਦਲ ਕਹਿੰਦੇ ਨੇ ਕਿ ਪੰਜਾਬ ਗੌਰਮੈਂਟ ਬਹੁਤ ਵੱਡੇ ਇਕਨੋਮਿਕ ਕ੍ਰਾਈਸਿਸ 'ਚ ਆ ਗਈ। ਜਿਹੜੇ ਵਾਅਦੇ ਬਹੁਤ ਵੱਡੇ ਵੱਡੇ ਹੋਏ ਸੀ ਮੈਨੀਫੈਸਟੋ, ਜਦੋਂ ਇੰਨਾ ਵੱਡਾ ਕ੍ਰਾਈਸਿਸ ਹੋਵੇ, ਵਾਈਟ ਪੇਪਰ ਲਿਆਉਣ ਦੀ ਗੱਲ ਹੋਵੇ, ਉਹ ਤੁਹਾਨੂੰ ਲੱਗਦਾ ਪੂਰੇ ਹੋਣਗੇ ਜਾਂ ਕਦੋਂ ਤੱਕ ਪੂਰੇ ਹੋ ਸਕਦੇ ਨੇ?
ਕੈਪਟਨ ਅਮਰਿੰਦਰ ਸਿੰਘ ਜੀ ਨੇ ਕਿਹਾ ਹੈ, ਮਹਾਰਾਜ ਸਾਹਿਬ ਨੇ, ਕਿ ਇੱਕ ਸਾਲ ਦੇ ਅੰਦਰ ਅੰਦਰ ਜਿੰਨੇ ਵੀ ਵਾਅਦੇ ਅਸੀਂ ਕੀਤੇ, ਉਹ ਸਾਰੇ ਅਸੀਂ ਪੂਰੇ ਕਰਾਂਗੇ। ਸਰਕਾਰ ਹਜੇ ਬੈਠੀ ਹੈ। ਤੁਸੀਂ ਇਹ ਸਾਨੂੰ ਸਵਾਲ ਜੇ ਸਾਲ ਬਾਅਦ ਕਰੋਗੇ ਤਾਂ ਅਸੀਂ ਤੁਹਾਨੂੰ ਚੰਗੀ ਤਸਵੀਰ
ਸਿਰਫ ਇਹ ਪੁੱਛਿਆ ਹੀ, ਕਦੋਂ ਤੱਕ ਤੁਹਾਨੂੰ ਲੱਗਦਾਗਾ?
ਕੈਪਟਨ ਸਾਹਿਬ ਨੇ ਖੁਦ ਕਿਹਾ ਕਿ ਸਾਲ ਦੇ ਅੰਦਰ ਅੰਦਰ, ਸਾਲ ਤੋਂ ਬਾਅਦ ਅਸੀਂ ਇਹ ਸਾਰੇ ਤਮਾਮ ਜੋ ਵਾਅਦੇ ਕੀਤੇ ਹੈ, ਬਿਲਕੁਲ ਜੋ ਵਾਅਦੇ ਕੀਤੇ ਉਹ ਪੂਰੇ ਕਰਾਂਗੇ, ਕਿਉਂਕਿ ਹਮੇਸ਼ਾ ਜੋ ਕੈਪਟਨ ਸਾਹਿਬ ਨੇ ਕਿਹਾ ਹੈ ਪਿਛਲੇ 5 ਸਾਲ ਦੀ ਸਰਕਾਰ ਦੇ ਵਿੱਚ, ਉਹ ਕਰਕੇ ਵਿਖਾਇਆ। ਔਰ ਪੂਰਨ ਮੈਨੂੰ ਉਮੀਦ ਹੈ ਔਰ ਜਨਤਾ ਨੂੰ ਵੀ ਪੂਰਨ ਯਕੀਨ ਹੈ ਕਿ ਹਜੇ ਸੈੱਟ ਹੋਣ ਤੇ ਟਾਈਮ ਲੱਗੇਗਾ। ਅਸੀਂ ਰੋਜ਼ਗਾਰ ਦੇ ਸਾਧਨ ਵੀ ਪੈਦਾ ਕਰਾਂਗੇ, ਪੰਜਾਬ ਨੂੰ ਆਰਥਿਕ ਸੰਕਟ ਚੋਂ ਵੀ ਕੱਢਾਂਗੇ ਔਰ ਨਾਲ ਦੀ ਨਾਲ ਜੋ ਵਾਅਦੇ ਕੀਤੇ ਜਨਤਾ ਦੇ ਨਾਲ, ਉਹ ਪੂਰੇ ਵੀ ਕਰਾਂਗੇ।
ਸਨ ਅਮਰਿੰਦਰ ਸਿੰਘ Raja Warring, ਜਿਹੜੇ ਬੜੀ ਇੰਪੋਰਟੈਂਟ ਗੱਲ ਕਹਿ ਰਹੇ ਨੇ। ਉਹਨਾਂ ਦਾ ਕਹਿਣਾ ਕਿ social audit ਹੋਣਾ ਚਾਹੀਦਾ ਤਾਂ ਕਿ ਜਨਤਾ ਦੇ ਲੈਵਲ ਤੇ ਪਤਾ ਲੱਗ ਸਕੇ ਕਿ ਕਿੱਥੇ ਕਿੱਥੇ ਬੇਨਿਯਮੀਆਂ ਹੋਈਆਂ ਨੇ ਔਰ ਕਿੱਥੇ ਕਿੱਥੇ ਘਪਲੇ ਹੋਏ ਨੇ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.